ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਝੋਟੀਆਂ ਦੀ ਵੀਡੀਓ ਦਿਖਾਊਂਗਾ। ਮੈਂ ਇਹ ਵੀਡੀਓ ਬਣਾ ਰਿਹਾ ਪਿੰਡ ਬਰਗਾੜੀ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਦੇ ਵਿੱਚੋਂ। ਇੱਥੇ ਇਹ ਭਰਾ ਵਪਾਰ ਦਾ ਕੰਮ ਕਰਦੇ ਆ। ਮੈਂ ਬਹੁਤ ਵੀਡੀਓ ਬਣਾਈਆਂ ਤੇ ਹਰੇਕ ਵੀਡੀਓ 'ਚ ਇਹ ਜ਼ਿਕਰ ਕਰਦਾ ਹੁੰਦਾ ਵੀ ਇਹ ਪਿਤਾ ਪੁਰਖੀ ਕਿੱਤਾ ਪੁਰਾਣਾ ਕੰਮ ਜਿਹੜਾ ਲੁਹਾਰ ਦਾ ਇਹਨਾਂ ਦਾ ਪਿੰਡਾਂ ਦੇ ਵਿੱਚ ਹੁੰਦਾ ਸੀ। ਜਿਵੇਂ ਜਿਵੇਂ ਉਹ ਕੰਮ ਘਟਿਆ ਤੇ ਨਵੇਂ ਮੁੰਡਿਆਂ ਨੇ ਨਵੀਂ ਸੋਚ ਦੇ ਨਾਲ ਉਸ ਕਾਰੋਬਾਰ, ਉਸ ਕਿੱਤੇ ਨੂੰ ਅਪਣਾ ਲਿਆ, ਜਿਹਦੇ ਨਾਲ ਆਪਦਾ ਪਰਿਵਾਰ ਵਧੀਆ ਤਰੀਕੇ ਨਾਲ ਇਹ ਪਾਲ ਰਹੇ ਆ। ਅੱਜ ਚਾਰ ਝੋਟੀਆਂ ਬਾਈ ਕੋਲ ਵਿਕਰੀ ਵਾਲੀਆਂ, ਸੋਹਣੀਆਂ ਝੋਟੀਆਂ ਹੁੰਦੀਆਂ ਇੱਥੇ। ਚਾਰਾਂ ਬਾਰੇ ਆਪਾਂ ਡਿਟੇਲ ਪੁੱਛਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਨਗ ਜਿਹੜਾ ਖਰੀਦਣਾ ਚਾਹੋ ਉਹਦੀ ਤਸੱਲੀ ਕਰਨ ਦਾ ਫੁੱਲ ਹੱਕ ਹੈ, ਜ਼ਰੂਰ ਕਰਿਆ ਕਰੋ। ਆਓ ਪਹਿਲੇ ਨੰਬਰ ਵਾਲੀ ਝੋਟੀ ਤੋਂ ਸ਼ੁਰੂਆਤ ਕਰੀਏ, ਉਦੋਂ ਬਾਅਦ ਤਿੰਨ ਨਗ ਹੋਰ ਤੁਹਾਨੂੰ ਦਿਖਾਊਂ। ਟੋਟਲ ਚਾਰ ਇਸ ਵੀਡੀਓ 'ਚ ਦਿਖਾਵਾਂਗੇ ਝੋਟੀਆਂ। ਗੁਰਦਾਸ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਸਤਿ ਸ਼੍ਰੀ ਅਕਾਲ ਬਾਈ ਤੁਹਾਨੂੰ।
ਗੁਰਦਾਸ, ਟਾਈਮ ਬਾਅਦ ਵੀਡੀਓ ਬਣਾ ਰਹੇ ਹਾਂ, ਹੁਣ ਰੂਟੀਨ 'ਚ ਪਸ਼ੂ ਲਿਆਇਆ ਕਰਾਂਗੇ।
ਹਾਂਜੀ ਹਾਂਜੀ, ਆਪਣੇ ਕੋਲ ਹਰ ਵਕਤ ਦੋ ਚਾਰ ਇੱਕ ਦੋ ਕੱਟੀ ਹੁੰਦੀ ਹੁੰਦੀ ਹੋਈ ਆ, ਯਾਨੀ ਕਿ ਹੁਣ ਤਾਂ ਆਪਾਂ ਰੂਟੀਨ ਚ ਲਿਆਉ ਲਿਆਉਣੇ ਵਿੱਚ ਹੀ।
ਠੀਕ ਹੈ।
ਹਾਂ,
ਜਿਹੜੀ ਪਹਿਲੇ ਨੰਬਰ ਤੇ ਝੋਟੀ ਦੰਦੋਂ ਕਿਵੇਂ ਬਾਈ ਇਹ?
ਇਹ ਖੀਰੀ ਹੈ ਜੀ।
ਡਿਮਾਂਡ ਇਹਦੀ ਕੀ ਰਹੂਗੀ?
ਡਿਮਾਂਡ ਇਹਦੀ ਅਠੱਤੀ ਹਜ਼ਾਰ ਰੁਪਏ।
ਤੋਰ ਦੇ ਬਾਈ। ਅਠੱਤੀ ਹਜ਼ਾਰ ਰੇਟ ਆ ਦੋਸਤੋ, ਤੇ ਦੰਦੋਂ ਕਨਫਰਮ ਹੈ ਵੀ ਖੀਰੀ ਹੈ। ਕਨਫਰਮ ਇਸ ਕਰਕੇ ਕਿਹਾ ਵੀ ਦੰਦ ਮੈਂ ਕਦੇ ਵੀ ਨਹੀਂ ਦੇਖੇ ਤੇ ਇਹਨਾਂ ਭਰਾਵਾਂ ਦਾ ਕਦੇ ਲਾਂਭਾ ਵੀ ਨਹੀਂ ਆਇਆ।
ਆਪਾਂ ਚੈੱਕ ਕਰਾ ਕੇ ਦੇਵਾਂਗੇ ਜੀ ਜਿਹੜਾ
ਠੀਕ ਹੈ, ਬਾਕੀ ਜਿਹੜਾ ਵੀਰ ਲਿਜਾਣਾ ਚਾਹੂਗਾ ਉਹ ਦੰਦ ਦੇਖ ਸਕਦਾ। ਅਠੱਤੀ ਹਜ਼ਾਰ ਰੇਟ ਹੈ, ਸਮੀ ਸੋਹਣੀ ਹੈ।
ਹੱਥ ਲਿਆ ਰਹੇ ਵੀਰੇ।
ਸੋ ਇਹ ਸੰਗਲਾਂ ਦੇ ਵਿੱਚ ਹੀ ਹੁੰਦੀਆਂ ਘਰਾਂ ਦੇ ਵਿੱਚ ਦੋਸਤੋ, ਜਦੋਂ ਲਿਆਂਦੀਆਂ ਜਾਂਦੀਆਂ ਉਦੋਂ ਬਾਅਦ ਚ ਧਲਿਆਰੇ ਭਰਾ ਪਾਉਂਦੇ ਆ, ਉਹਦੇ ਨਾਲ ਕਈ ਵਾਰ ਪਸ਼ੂ ਤੁਰਨ ਲੱਗਿਆ ਥੋੜਾ ਬਹੁਤਾ ਡਰਦਾ ਰਹਿੰਦਾ ਵੀ ਮੈਨੂੰ ਇਸ ਤਰ੍ਹਾਂ ਬੱਧਾ ਕਾਹਤੋਂ ਆ। ਲੈ ਚੱਲ ਬਈ। ਸੋ ਇਹ ਕੱਟੀ ਝੋਟੀ ਪਹਿਲੇ ਨੰਬਰ ਤੇ, ਚੰਗੀ ਲੰਬਾਈ ਦੱਸੋ, ਪਤਲੀ ਬੂਥ ਹੈ, ਗਰਦਨ ਦੀ ਵੀ ਲੰਬਾਈ ਚੰਗੀ ਹੈ। ਅਠੱਤੀ ਹਜ਼ਾਰ ਇਹਦਾ ਰੇਟ ਬਾਈ ਨੇ ਰੱਖਿਆ, ਮਾਨਤਾਨ ਮੌਕੇ ਤੇ ਹੋ ਜਾਣਾ ਹੁੰਦਾ, ਉਹ ਤੁਸੀਂ ਗੱਲਬਾਤ ਵੀਰ ਨਾਲ ਕਰ ਸਕਦੇ ਹੋ। ਇਹ ਪਹਿਲੇ ਨੰਬਰ ਤੇ ਥੱਲੋਂ ਬੜੀ ਸਾਫ਼ ਸੁਥਰੀ ਜੀ ਦਿਸਦੀ ਹੈ, ਬਾਕੀ ਥਣ ਤੁਸੀਂ ਨੇੜਿਓਂ ਆ ਕੇ ਦੇਖ ਲੈਣੇ ਆ। ਕੋਸ਼ਿਸ਼ ਕਰ ਲਾਂਗੇ ਜੇ ਥਣ ਵਧੀਆ ਦਿਖਾ ਲਏ ਬਿਨਾਂ ਡਰੇ ਤੋਂ ਤਾਂ ਫਿਰ ਦਿਖਾ ਵੀ ਦੇਵਾਂਗੇ।
ਆਜੋ ਜੀ,
ਚਲੋ ਠੀਕ ਆ ਗੁਰਦਾਸ, ਆਪ ਹੀ ਜਿਹੜਾ ਭਰਾ ਆਊਗਾ ਦੇਖ ਲਓ।
ਕੋਈ ਨਾ ਆਪਾਂ ਚੈੱਕ ਕਰਾ ਕੇ, ਕੋਈ ਫੋਟ ਫੂਟ ਨਹੀਂ, ਆਪਣੀ ਗਾਰੰਟੀ, ਉਹਦਾ ਤੇਲ ਖਰਚਾ ਦੇਵਾਂਗੇ, ਬੰਦਾ ਆ ਕੇ ਚੈੱਕ ਕਰ ਲੇ।
ਠੀਕ ਹੈ, ਦੋ ਨੰਬਰ ਤੇ ਜਿਹੜੀ ਝੋਟੀ ਹੈ,
ਹਾਂਜੀ, ਇਹ ਵੀ ਖੀਰੀ ਹੈ ਜੀ।
ਰੇਟ ਇਹਦਾ
ਰੇਟ ਇਹਦਾ ਵੀ ਅਠੱਤੀ ਹਜ਼ਾਰ ਆ, ਸਤਾਰਾਂ ਮਹੀਨੇ ਉਮਰ ਆ ਕੱਟੀ ਦੀ।
ਤੋਰ ਦੇ ਬਈ। ਦੱਸੋ ਅਠੱਤੀ ਹਜ਼ਾਰ ਹੀ ਇਹਦਾ ਰੇਟ ਹੈ। ਕਈ ਵਾਰ ਕਮੈਂਟ ਕੁਛ ਭਰਾਵਾਂ ਦੇ ਆਉਂਦੇ ਹੁੰਦੇ ਆ ਰੇਟ ਨੂੰ ਲੈ ਕੇ। ਮੈਂ ਇੱਕ ਹਮੇਸ਼ਾ ਹੀ ਬੇਨਤੀ ਕਰਦਾ ਹੁੰਦਾ ਵੀ ਇੱਕ ਕੱਟੀ ਝੋਟੀ ਦੋ ਸਾਲ ਡੇਢ ਸਾਲ ਤੱਕ ਸਾਂਭਣੀ ਹੋਵੇ ਤਾਂ ਤੁਸੀਂ ਆਪਦੇ ਘਰੇ ਜਿਹੜੀਆਂ ਖੜੀਆਂ ਉਹਨਾਂ ਦਾ ਖਰਚਾ ਗਿਣ ਕੇ ਦੇਖਿਓ, ਫਿਰ ਤੁਹਾਨੂੰ ਆਈਡੀਆ ਹੋ ਜਾਊਗਾ ਵੀ ਕੀਮਤਾਂ ਜਿਹੜੀਆਂ ਉਹ ਕਿਸ ਤਰੀਕੇ ਨਾਲ ਤੈਅ ਹੁੰਦੀਆਂ। ਹਾਲਾਂਕਿ ਖਰੀਦਣਾ ਤੁਸੀਂ ਜੱਚਦਾ ਪਸ਼ੂ ਹੈ, ਢਾਂਚਾ ਸੋਹਣਾ ਕੱਟੀ ਦਾ ਦੱਸੋ, ਤੇ ਅਠੱਤੀ ਹਜ਼ਾਰ ਹੀ ਇਹਦੀ ਡਿਮਾਂਡ ਬਾਈ ਨੇ ਰੱਖੀ ਹੈ। ਸਿੰਗ ਕੁੰਡੇ ਕਰੂਗੀ ਬਿਲਕੁਲ, ਬਿਊਟੀ ਚੰਗੀ ਹੈ, ਬਣਤਰ ਸਰੀਰ ਕੇ ਦੀ ਸੋਹਣੀ, ਸਿੰਗ ਨੇੜੀ ਮੋੜਦੀ ਆਉਂਦੀ ਹੈ। ਰੇਟ ਇਹਦਾ ਵੀ ਅਠੱਤੀ ਹਜ਼ਾਰ। ਲੈ ਚੱਲ ਬਾਈ। ਸੋ ਚੰਗਾ ਢਾਂਚਾ ਇਹਦਾ ਵੀ ਨਜ਼ਰ ਆਉਂਦਾ।
ਦੋ ਨੰਬਰ ਤੇ ਝੋਟੀ ਤੁਹਾਨੂੰ ਦਿਖਾ ਰਹੇ ਸੀ। ਤਿੰਨ ਨੰਬਰ ਤੇ ਗੁਰਦਾਸ ਜਿਹੜੀ ਝੋਟੀ ਬਈ।
ਹਾਂਜੀ, ਇਹਦੀ ਅਠਾਰਾਂ ਮਹੀਨੇ ਉਮਰ ਆ।
ਠੀਕ ਹੈ, ਰੇਟ ਇਹਦਾ
ਹਾਂਜੀ, ਰੇਟ ਇਹਦਾ ਪੈਂਤੀ ਹਜ਼ਾਰ ਰੁਪਇਆ ਜੀ।
ਤੋਰ ਦੇ ਰੇਟ ਪੈਂਤੀ ਹਜ਼ਾਰ ਆ ਦੋਸਤੋ। ਹਾਣੀ ਹੈ ਦੋਨੇ ਕੱਟੀਆਂ, ਇੱਕੋ ਜਿਹੀ ਜੀ ਉਮਰ ਦਿਸਦੀ ਹੈ, ਇੱਕੋ ਜਿਹੇ ਢਾਂਚੇ ਦਿਸਦੇ ਆ। ਤਿੰਨ ਕੁ ਹਜ਼ਾਰ ਰੇਟ ਦਾ ਫਰਕ ਆ, ਹਾਲਾਂਕਿ ਵਜਨ ਇਹਦਾ ਵੀ ਫੁੱਲ ਹੈ, ਬਣਾਵਟ ਇਹਦੀ ਵੀ ਸੋਹਣੀ ਹੈ। ਉੱਤੋਂ ਤੁਸੀਂ ਇਹਦੇ ਪੁੜਿਆਂ ਦੀ ਚੌੜਾਈ ਨੋਟ ਕਰ ਲਿਓ, ਸਿੰਗ ਕੁੰਡੇ ਆ, ਨੇੜ ਮੁੜੇ ਹੋਏ ਆ। ਰੇਟ ਇਹਦਾ ਪੈਂਤੀ ਹਜ਼ਾਰ ਹੈ।
ਤੇ ਜੀ
ਸੋ ਤਿੰਨ ਕੱਟੀਆਂ ਜਿਨ੍ਹਾਂ ਦੇ ਰੇਟ ਲਗਭਗ ਸੇਮ ਜੇ ਹੈ, ਪੈਂਤੀ, ਅਠੱਤੀ, ਅਠੱਤੀ। ਇੱਕ ਲਾਸਟ ਉੱਤੇ ਹੋਰ ਕੱਟੀ ਤੁਹਾਨੂੰ ਦਿਖਾ ਦਿੰਦੇ ਆ ਗੁਰਦਾਸ, ਜਿਹੜੀ ਹੈ ਲਾਸਟ ਉੱਤੇ ਕੱਟੀ
ਇਹ ਵੀ ਸਤਾਰਾਂ ਅਠਾਰਾਂ ਮਹੀਨੇ ਉਮਰ ਹੈ, ਰੇਟ ਤੀਹ ਹਜ਼ਾਰ ਰੁਪਇਆ।
ਤੋਰ ਦੇ ਬਈ। ਰੇਟ ਤੀਹ ਹਜ਼ਾਰ ਆ ਦੋਸਤੋ। ਉਮਰ ਲਗਭਗ ਸੇਮ ਜੀ, ਡੇਢ ਕੁ ਸਾਲ ਦੇ ਆਸ-ਪਾਸ ਹੈ। ਮਹੀਨਾ ਦੋ ਮਹੀਨੇ ਇੱਧਰ ਉੱਧਰ ਉਮਰ ਹੋ ਸਕਦੀ, ਕਿਉਂਕਿ ਖਰੀਦੀਆਂ ਹੋਈਆਂ, ਘਰੇ ਜੰਮੀਆਂ ਨਹੀਂ ਆ ਇਹ, ਘਰ ਦੀਆਂ ਮੱਝਾਂ ਦੀਆਂ ਨਹੀਂ, ਖਰੀਦ ਕੇ ਲਿਆਂਦੀਆਂ ਹੋਈਆਂ। ਕੱਟੀ ਕਾਲੀ ਹੈ, ਪਰ ਇਹ ਲੱਗਦਾ ਵੀ ਜਿਵੇਂ ਅੰਦਰ ਵੱਝਦੇ ਪਸ਼ੂ ਹੁੰਦੇ ਆ ਉਹਨਾਂ ਦੇ ਵਿੱਚੋਂ ਆਈ ਹੁੰਦੀ। ਇੱਕ ਵਾਲਾਂ ਦੀ ਕਟਿੰਗ ਵੀ ਥੋੜਾ ਟਾਈਮ ਪਹਿਲਾਂ ਕੀਤੀ ਲੱਗਦੀ ਹੈ, ਰੰਗ ਉਹਦੇ ਕਰਕੇ ਲਾਲੀ ਚ ਦਿਸੂਗਾ।
ਹਾਂ ਬਾ ਪਰਸੋਂ ਹੀ ਕਰਾਈ ਆਪਾਂ।
ਆਪਾਂ ਹੀ ਕਰਾਈਏ, ਠੀਕ ਹੈ, ਤਾਂ ਹੀ ਦੱਸੋ ਲਾਲੀ ਚ ਦਿਸਦੀ ਹੈ।
ਹਾਂਜੀ, ਪਰਸੋਂ ਹੀ ਕਰਾਈ।
ਦੋ ਦਿਨ ਤਿੰਨ ਦਿਨ ਧੁੱਪ ਲੱਗੂਗੀ ਤੇ ਬਿਲਕੁਲ ਬਲੈਕ ਹੋ ਜੂਗੀ। ਸੋਹਣੀ ਝੋਟੀ ਹੈ, ਤੀਹ ਹਜ਼ਾਰ ਰੇਟ ਹੈ। ਸੋ ਇਹ ਚਾਰ ਝੋਟੀਆਂ ਅੱਜ ਤੁਹਾਨੂੰ ਗੁਰਦਾਸ ਬਾਈ ਕੋਲੋਂ ਦਿਖਾਉਣੀਆਂ ਸੀ, ਬਰਗਾੜੀ ਪਿੰਡ ਦੇ ਵਿੱਚੋਂ ਹੈ। ਜਿਹੜਾ ਵੀਰ ਇਹਨਾਂ ਚੋਂ ਕੋਈ ਵੀ ਨਗ ਖਰੀਦਣਾ ਚਾਹੁੰਦਾ ਹੈ, ਉਹਦੀ ਤਸੱਲੀ ਫੁੱਲ ਕਰਨ ਦਾ ਹੱਕ ਹੈ, ਆ ਕੇ ਕਰ ਲਿਓ। ਨੰਬਰ ਸਕਰੀਨ ਉੱਤੇ ਚੱਲ ਰਿਹਾ।
ਸਾਰੇ ਭਰਾਵਾਂ ਨੂੰ ਪਤਾ ਹੀ ਮਹਿੰਗਾਈ ਹੈਗੀ ਆ, ਇੰਨਾ ਕੋਈ ਰੇਟ ਜ਼ਿਆਦਾ ਨਹੀਂ ਗਾ, ਆਪਾਂ ਮਾਨਤਾਨ ਫਿਰ ਵੀ ਕਰਾਂਗੇ।
ਸਹੀ ਸਹੀ। ਸੋ ਦੋਸਤੋ, ਇਹ ਝੋਟੀਆਂ ਚੋਂ ਮਾਨਤਾਨ ਵੀ ਕੀਤਾ ਜਾਊਗਾ, ਬਾਕੀ ਤੁਸੀਂ ਆ ਕੇ ਦੇਖ ਲਿਓ ਜਿਹੜਾ ਨਗ ਤੁਹਾਨੂੰ ਜਚਿਆ। ਧੰਨਵਾਦ।